ਬਿਲਾਸਪੁਰ ਰਿਆਸਤ ਦਾ ਮਾਲਕ, 22 ਧਾਰ ਦੇ ਰਾਜਿਆਂ ਦਾ ਸਿਰਮੌਰ, ਜਦੋਂ ਪਹਿਲੇ ਦਿਨ ਕਲਗੀਆਂ ਵਾਲੇ ਦੇ ਦਰਸ਼ਨ ਕਰਨ ਅਨੰਦਪੁਰ ਗਿਆ, ਸੋਚਦਾ ਇਹ ਜਾਂਦਾ ਸੀ, ਮੈਂ ਸਿੱਖਾਂ ਦੇ ਗੁਰੂ ਨੂੰ ਮੱਥਾ ਨਹੀਂ ਟੇਕਣਾ। ਉਹ ਫਕੀਰ ਦਾ ਪੁੱਤਰ ਹੈ, ਮੈਂ ਰਾਜੇ ਦਾ ਪੁੱਤਰ ਹਾਂ। ਉਹ 17 ਵਰ੍ਹਿਆਂ ਦਾ, ਮੈਂ 62 ਵਰ੍ਹਿਆਂ ਦਾ। ਜੇ ਮੈਂ ਉਹਨੂੰ ਮੱਥਾ ਟੇਕਿਆ, ਮੇਰੀ ਸ਼ਾਨ ਘਟ ਜਾਣੀ ਹੈ। ਉਹ ਮੈਨੂੰ ਨਮਸਕਾਰ ਕਰੇ, ਮੇਰੀ ਸ਼ਾਨ ਬਣਨੀ ਹੈ। ਇਹ ਗਿੱਟੀਆਂ ਗਿਣਦਾ, ਵਿਉਂਤਾਂ ਬਣਾਉਂਦਾ ਜਦੋਂ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਾ, ਮੱਥਾ ਟੇਕਣ ਲੱਗਾ, ਇਹਨੇ ਵੇਖਿਆ ਕਲਗੀਆਂ ਵਾਲੇ ਦੇ ਪਿੱਛੇ ਪ੍ਰਸਾਦੀ ਹਾਥੀ ਖਲੋਤਾ ਹੈ। ਸੁੰਨ ਤੋਂ ਲੈ ਕੇ ਪੂਛ ਤੱਕ ਚਿੱਟੀ ਧਾਰ ਹੈ ਇਹਦੇ ਸਰੀਰ ਤੇ, ਬਾਕੀ ਇਹ ਭੂਰੇ ਰੰਗ ਦਾ ਹੈ। ਸੁੰਨ ਵਿੱਚ ਚੌਰ ਫੜ ਕੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਚੌਰ ਕਰ ਰਿਹਾ ਪ੍ਰਸਾਦੀ ਹਾਥੀ। ਇਹ ਰਾਜਾ ਰਤਨ ਰਾਏ ਨੇ ਪੇਸ਼ ਕੀਤਾ ਸੀ। ਰਾਜਾ ਰਤਨ ਰਾਏ ਅਸਾਮ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਰ ਨਾਲ ਪੈਦਾ ਹੋਇਆ ਸੀ। ਇਹਦਾ ਫਿਰ ਧਿਆਨ ਪਸ਼ਮੀਨੇ ਦੀ ਚਾਨਣੀ ਤੇ ਪਿਆ, ਜਿਹੜੀ ਉਸ ਭਲੇ ਜ਼ਮਾਨੇ 'ਚ ਕਾਬਲ ਦੀ ਸੰਗਤ ਨੇ 2.5 ਲੱਖ ਰੁਪਈਏ ਦੀ ਬਣਾ ਕੇ ਪੇਸ਼ ਕੀਤੀ ਸੀ, ਜਦੋਂ 3 ਮਣ ਰੁਪਈਏ ਦੀ ਕਣਕ ਵਿਕਦੀ ਸੀ ਉਸ ਸਸਤੇ ਜ਼ਮਾਨੇ 'ਚ। ਫਿਰ ਇਹਦਾ ਧਿਆਨ ਗੁਰੂ ਕੇ ਖੱਬੇ ਗੋਡੇ ਲਾਗੇ ਪਿਆ। ਪੰਜ ਕਲਾ ਸ਼ਸਤਰ ਪਿਆ ਸੀ। ਇੱਕ ਬਟਨ ਨੱਪਣ ਨਾਲ ਇੱਕ ਬਣਦਾ ਸ਼ਸਤਰ, ਦੂਜਾ ਬਟਨ ਨੱਪਣ ਨਾਲ ਸ਼ਸਤਰ ਬਦਲ ਜਾਂਦਾ ਹੈ। ਪੰਜ ਤਰ੍ਹਾਂ ਦਾ ਸ਼ਸਤਰ ਇੱਕੇ ਚੋਂ ਬਣਦਾ ਸੀ। ਇਹ ਵੀ ਰਾਜਾ ਰਤਨ ਰਾਏ ਨੇ ਪੇਸ਼ ਕੀਤਾ ਸੀ। ਸੱਜੇ ਗੋਡੇ ਲਾਗੇ ਚੰਦਨ ਦੀ ਚੌਂਕੀ ਪਈ ਹੈ। ਇੱਕ ਬਟਨ ਨੱਪਣ ਨਾਲ ਹਾਥੀ ਦੰਦ ਦੀਆਂ ਚਾਰ ਪੁਤਲੀਆਂ ਨਿਕਲ ਕੇ ਸ਼ਤਰੰਜ ਖੇਡਦੀਆਂ ਨਜ਼ਰ ਆਉਂਦੀਆਂ ਸੀ। ਇਹ ਵੀ ਰਾਜਾ ਰਤਨ ਰਾਏ ਨੇ ਪੇਸ਼ ਕੀਤੀ ਸੀ, ਅਸਾਮ ਵਾਲੇ ਨੇ। ਗੁਰੂ ਕੀ ਸੰਗਤ ਵੱਲੇ ਵੇਖਿਆ, ਖੱਬੇ ਪਾਸੇ ਮਹਾਰਾਜ ਦੇ ਸਾਧ ਬੈਠੇ ਸਨ। ਢਿਲਕਵੀਆਂ ਗੋਗੜਾਂ, ਚਿੱਟੀਆਂ ਪੱਗਾਂ, ਚਿੱਟੇ ਚੋਲੇ, ਗਲਾਂ 'ਚ ਮਾਲਾ, ਹੱਥਾਂ 'ਚ ਸਿਮਰਨੇ, ਅੱਧ ਮੀਟੀਆਂ ਅੱਖਾਂ। ਇਹਨੂੰ ਇਉਂ ਜਾਪਿਆ ਇੰਦਰਾਪੁਰੀ ਦੇ ਦੇਵਤੇ ਕਲਗੀਆਂ ਵਾਲੇ ਦੇ ਦਰਸ਼ਨ ਕਰਨ ਅਨੰਦਪੁਰ ਆਏ ਜਾਪਦੇ ਨੇ। ਸੱਜੇ ਪਾਸੇ ਗੁਰੂ ਕੀ ਸੰਗਤ ਵੱਲੇ ਵੇਖਿਆ, ਇਧਰ ਮਹਾਰਾਜ ਦੇ ਸੂਰਮੇ ਬੈਠਿਆ ਕਰਦੇ ਸਨ। ਵੱਡੀਆਂ ਤਲਵਾਰਾਂ ਢਾਕਾਂ ਤੇ, ਤੀਰਾਂ ਦੇ ਭੱਥੇ, ਤੀਰ ਕਮਾਨ, ਸਿਰਾਂ ਤੇ ਚੜ੍ਹੇ ਹੋਏ ਛੇ ਛੇ ਚੱਕਰ, ਕੜਿਆਂ ਨਾਲ ਭਰੀਆਂ ਹੋਈਆਂ ਅਰਕਾਂ ਤੱਕ ਬਾਹਾਂ। ਖੁਸ਼ੀ ਵਿੱਚ ਆਇਆ ਸੂਰਮਾ ਬਾਂਹ ਹਿਲਾਵੇ, ਕੜੇ ਤੇ ਕੜਾ ਠੇਕੇ, ਆਵਾਜ਼ ਐਉਂ ਆਵੇ ਜਿਵੇਂ ਇੰਦਰ ਦੀ ਬਿਜਲੀ ਧਰਤੀ ਤੇ ਆ ਕੜਕੀ ਹੁੰਦੀ ਹੈ। ਨਾ ਚਾਹੁੰਦਾ ਹੋਇਆ ਵੀ ਰਾਜਾ ਭੀਮ ਚੰਦ ਕੈਲੂਰੀਆ ਕਲਗੀਆਂ ਵਾਲੇ ਦੇ ਚਰਨਾਂ ਤੇ ਝੁਕਣ ਲਈ ਜਿਵੇਂ ਮਜਬੂਰ ਹੋ ਗਿਆ, ਗੁਰਮੁਖ ਸਿੰਘ ਐਮਏ ਦੀ ਕਲਮ ਨੇ ਨਕਸ਼ਾ